ਰੋਪੜ ਦੇ ਵਿੱਚ ਠੇਕਾ ਮਜ਼ਦਮ ਸੰਘਰਸ਼ ਮੋਰਚਾ ਦੇ ਬੈਨਰ ਹੇਠ ਸਾਂਝਾ ਮੰਚ ਕੰਟਰੈਕਟ ਵਰਕਰ ਯੂਨੀਅਨ ਤੇ ਆਊਟਸੋਰਸ ਠੇਕਾ ਮਜ਼ਦਮਾਂ ਦੇ ਵੱਲੋਂ ਰੋਪੜ ਥਰਮਲ ਪਲਾਂਟ ਦੇ ਮੇਨ ਗੇਟ ਤੇ ਰੈਲੀ ਕਰਦਿਆਂ ਉਸ ਮੁਜ਼ਾਰਾ ਕੀਤਾ ਗਿਆ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਪੁਤਲਾ ਫੂਕ ਪ੍ਰਦਰਸ਼ਨ ਕਰਦਿਆਂ ਹੋਇਆ ਸੁਭਾਈ ਆਗੂਆਂ ਪ੍ਰਧਾਨ ਸਿਮਰਨਜੀਤ ਸਿੰਘ ਨੀਲੋਸ ਕੱਤਰ ਬਲਵਿੰਦਰ ਸਿੰਘ ਸੈਣੀ ਜਸਕਰਨਜੀਤ ਸਿੰਘ ਪ੍ਰਗਟ ਸਿੰਘ ਇਸ ਦਿਨ ਬਲਬੀਤ ਸਿੰਘ ਹਰਪਜਨ ਸਿੰਘ ਰਾਮਾਨੰਦ ਤੇ ਜਸਵੀਰ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਸਮੂਹ ਸਰਕਾਰੀ ਵਿਭਾਗਾ ਦੇ ਆਊਟਸੋਰਸ ਤੇ ਰਿਸਮੈਂਟ ਠੇਕਾ ਮੁਲਾਜ਼ਮਾਂ ਨੂੰ ਵਿਭਾਗਾ ਦੇ ਵਿੱਚ ਮਰਜ ਕਰਕੇ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੀਆਂ ਸਰਕਾਰਾਂ ਦਿੱਤਾ ਰਹੀ ਉਹਨਾਂ ਨੂੰ ਪੱਕਿਆ ਕਰਨ ਦੇ ਲਈ ਸਬ ਕਮੇਟੀਆਂ ਦਾ ਗਠਨ ਕਰਕੇ ਲਾਰੇ ਲੱਪੇ ਹੀ ਲਗਾ ਰਹੀ ਹੈ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਠੇਕੇਦਾਰਾਂ ਤੇ ਕੰਪਨੀਆਂ ਦੇ ਵੱਲੋਂ ਆਊਟਸੋਰਸ ਤੇ ਇਨਲਿਸਟਮੈਂਟ ਠੇਕਾ ਮੁਲਾਜ਼ਮਾਂ ਦੀ ਕਿਰਤ ਦੀ ਕੀਤੀ ਜਾ ਰਹੀ ਅੰਨੀ ਲੁੱਟ ਨੂੰ ਬੰਦ ਕਰਨ ਦੇ ਐਲਾਨ ਮਗਰੋਂ ਵੀ ਠੇਕਾ ਮੁਲਾਜ਼ਮਾਂ ਨੂੰ ਠੇਕਾ ਪ੍ਰਣਾਲੀ ਦੀ ਚੱਕੀ ਦੇ ਵਿੱਚ ਪਿਸਣ ਦੇ ਲਈ ਮਜਬੂਰ ਕੀਤਾ ਹੋਇਆ ਹੈ ਵੱਖ-ਵੱਖ ਸਰਕਾਰੀ ਵਿਭਾਗ ਜਿਵੇਂ ਕਿ ਜਲ ਸਪਲਾਈ ਤੇ ਸੈਨੀਟੇਸ਼ਨ ਇਸ ਦੇ ਨਾਲ ਹੀ ਪਾਵਰਕਾਮ, ট্রান্সਕੋ ਤੇ ਹੋਰ ਵਿਭਾਗ ਜਿੱਥੇ ਤਾਂ ਨਿਗੁਣੀਆਂ ਤਨਖਾਹਾਂ ਤੇ ਤੰਦੇਹੀ ਦਿਨਾਂ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮ ਆਪਣੇ ਕੰਮ ਕਰਨ ਆਊਟਸੋਰਸ ਤੇ ਇੰਡਿਸਮੈਂਟ ਠੇਕਾ ਮਲਾਜ਼ਮਾਂ ਨੂੰ ਵਿਭਾਗਾ ਦੇ ਵਿੱਚ ਮਰਜ ਕਰਕੇ ਪੱਕਾ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਸਰਕਾਰ ਦੇ ਵੱਲੋਂ ਹੁਣ ਇਹਨਾਂ ਨੂੰ ਲਾਰੇ ਲਗਾਏ ਜਾ ਰਹੇ ਨੇ ਜਿਸ ਦੇ ਚੱਲਦੇ ਆ ਨਾ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਤੇ ਮੰਗ ਕੀਤੀ ਹੈ ਕਿ ਸਮੂਹ ਸਰਕਾਰੀ ਵਿਭਾਗਾ ਦੇ ਆਊਟਸੋਰਸ ਤੇ ਇੰਡਿਸਮੈਂਟ ਠੇਕਾ ਮਲਾਜ਼ਮਾਂ ਨੂੰ ਪਹਿਲ ਤੇ ਤਜਬੇ ਦੇ ਆਧਾਰ ਤੇ ਵਿਭਾਗਾ ਦੇ ਵਿੱਚ ਮਰਜ ਕਰਕੇ ਪੱਕਾ ਕੀਤਾ ਜਾਵੇ ਤੇ ਘੱਟੋ ਘੱਟ ਉਜਰਤਾ ਦੇ ਕਾਨੂੰਨ 1948 ਦੇ ਤਹਿਤ ਤੇ 15ਵੀਂ ਲੇਬਰ ਕਾਨਫਰੰਸ ਦੇ ਤਹਿਤ ਫਾਰਮੂਲੇ ਮੁਤਾਬਕ ਮਹਿੰਗਾਈ ਅਨੁਸਾਰ ਠੇਕਾ ਮਲਾਜ਼ਮਾਂ ਦੀ ਤਨਖਾਹ 30000 ਰੁਪਏ ਨਿਸ਼ਚਿਤ ਕੀਤੀ ਜਾਵੇ ਤੇ ਸਮੂਹ ਸਰਕਾਰੀ ਵਿਭਾਗਾਂ ਦੇ ਨੀਜੀਕਰਨ ਦੀ ਨੀਤੀ ਨੂੰ ਵੀ ਰੱਦ ਕੀਤਾ ਜਾਵੇ। ਉਹ ਕੀ ਦਾ ਕੀ ਕਰਨਾ ਜੀ ਜਿਹੜੀ ਅਸੀਂ ਅੱਜ ਆਰਥੀ ਫੂਕੀ ਆ ਪੰਜਾਬ ਸਰਕਾਰ ਦੀ ਫੂਕੀ ਗਈ ਆ ਇਹ ਆਰਥੀ ਫੂਕਣ ਦਾ ਕਾਰਨ ਸਾਡਾ ਇਹ ਆ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਸਾਨੂੰ 20 ਮੀਟਿੰਗਾਂ ਦਿੱਤੀਆਂ ਪਰ ਉਹਨਾਂ ਚੋਂ ਇੱਕ ਵੀ ਨਹੀਂ ਕੀਤੀ ਹੈਗੀ ਫਿਰ ਮੁੱਖ ਮੰਤਰੀ ਸਾਹਿਬ ਨੇ ਜਦੋਂ ਅਸੀਂ 5 ਤਰੀਕ ਦਾ ਜਲੰਧਰ ਚੋਣਾ ਦੇ ਵਿਚਕਾਰ 5 ਜੁਲਾਈ ਦਾ ਪ੍ਰੋਗਰਾਮ ਨਹੀਂ ਕਿਹਾ ਤਾਂ ਸਾਨੂੰ ਇੱਕ ਤਰੀਕ ਨੂੰ ਜਲੰਧਰ ਕਵਾਨਾ ਹੋਟਲ 'ਚ ਬੁਲਾ ਕੇ ਫਗਵਾੜਾ ਆਪਣੇ ਫਗਵਾੜੇ ਬੁਲਾ ਕੇ ਉੱਥੇ ਮੀਟਿੰਗ ਕੀਤੀ ਤੇ ਉਹਨਾਂ ਨੇ ਸਾਡੇ ਮੰਗਾ ਮਸਲੇ ਪੁੱਛੇ ਤੇ ਸਾਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਪਰ ਸਾਨੂੰ ਕਿਹਾ ਗਿਆ ਵੀ ਜਿਹੜੀ ਅਗਲੀ ਮੀਟਿੰਗ ਆ ਉਹਦੇ ਵਿੱਚ ਬੈਠ ਕੇ ਆਪਾਂ ਕੋਈ ਕ੍ਰਿਟੇਰੀਆ ਬਣਾਵਾਂਗੇ ਤਾਂ ਜੋ ਤੁਹਾਡੇ ਮੰਗਾ ਮਸਲੇ ਹੱਲ ਹੋ ਸਕਣ ਪਰ ਉਹਨਾਂ ਨੇ ਸਾਨੂੰ ਜਿਹੜਾ ਟਾਈਮ ਸੀ ਉਹ 20 ਜੁਲਾਈ ਦਾ ਦਿੱਤਾ ਸੀ ਵੀ ਤੁਸੀਂ 20 ਜੁਲਾਈ ਨੂੰ ਚੰਡੀਗੜ੍ਹ ਆ ਜਾਓ ਆਪਾਂ ਬੈਠ ਕੇ ਗੱਲਬਾਤ ਕਰਾਂਗੇ ਚੰਗੀ ਤਰ੍ਹਾਂ ਪਰ ਜਦੋਂ 19 ਤਰੀਕ ਦੀ ਸ਼ਾਮ ਹੁੰਦੀ ਆ ਤਾਂ ਸਾਨੂੰ ਮੈਸੇਜ ਆਉਂਦਾ ਵੀ ਇਹ ਮੀਟਿੰਗ ਆ ਜਿਹੜੀ ਅੱਗੇ ਕੀਤੀ ਜਾਂਦੀ ਆ ਕੱਲ ਨੂੰ ਮੰਤਰੀ ਸਾਹਿਬ ਬੀਜੀ ਨੇ ਪਰ ਅਸੀਂ ਇਹ ਦੱਸਣਾ ਚਾਹੁੰਦੇ ਆ ਹੁਣ ਤੱਕ ਜਿਹੜੀਆਂ 20 ਮੀਟਿੰਗਾਂ ਉਹਨਾਂ 'ਚ ਵੀ ਇਹੀ ਕਿਹਾ ਗਿਆ ਵੀ ਮੁੱਖ ਮੰਤਰੀ ਸਾਹਿਬ ਬੀਜੀ ਆ ਵੀ ਇਹ ਮਤਲਬ ਅੱਗੇ ਕੀਤੀ ਜਾਂਦੀ ਆ ਇਹ ਪੁਤਲਾ ਫੂਕਣ ਦਾ ਕਾਰਨ ਅਸੀਂ ਉਸ ਮੀਟਿੰਗ ਦਾ ਸਮਾਂ ਦੇ ਕੇ ਨਾ ਕਰਨ ਦੇ ਵਿਰੋਧ ਵਜੋਂ ਫੂਕਿਆ ਪੰਜਾਬ ਸਰਕਾਰ ਦਾ ਪੁਤਲਾ ਥੋੜਾ ਸੰਘਰਸ਼ ਕੀ ਹੋਊਗਾ ਜੀ ਅਗਲਾ ਸੰਘਰਸ਼ ਸਾਡਾ ਇਹ ਹੋਊਗਾ ਕਿਉਂਕਿ ਹੁਣ ਮੁੱਖ ਮੰਤਰੀ ਸਾਹਿਬ ਮੁਖਰੇ ਅਗਲੀ ਦਿਨ ਦੇਕੇ ਦੇ ਅਗਲੀ ਵਾਰ ਵੀ ਸਾਨੂੰ ਮੀਟਿੰਗ ਦੇ ਮੁੱਕਰਦੇ ਆ। ਫਿਲਹਾਲ ਪਹਿਲਾ ਤਾਂ ਅਸੀਂ ਇਹ ਕਹਾਂਗੇ ਕਿ ਅਸੀਂ ਜਿਹੜਾ ਧਰਨਾ ਲਾਵਾਂਗੇ ਹੁਣ ਜਾਂ ਅਸੀਂ ਪਟਿਆਲੇ ਜਾਮ ਕਰਾਂਗੇ, ਰੋਡ ਜਾਮ ਕਰਾਂਗੇ ਜਾਂ ਮੁੱਖ ਮੰਤਰੀ ਦੇ ਕੋਠੀ ਦੇ ਬਾਹਰ ਬੈਠਾਂਗੇ ਅਸੀਂ ਜਾ ਕੇ। ਪਰ ਜਦ ਤੱਕ ਸਾਡੀਆਂ ਮੰਗਾਂ ਮਸਲੇ ਹੱਲ ਨਹੀਂ ਹੁੰਦੇ, ਸਾਡਾ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੂਗਾ।